ਕੀ ਹਾਲ ਚਾਲ ਆ? ਲਓ ਵੀ ਦੋਸਤੋ, ਤੁਹਾਨੂੰ ਅੱਜ ਆਪਾਂ ਬੰਦਾ ਆਇਆ ਬਾਹਰੋਂ, ਆਪਣਾ ਛੋਟਾ ਭਾਈ ਬਾਹਰੋਂ ਆਇਆ ਕੁਵੈਤ ਚੋਂ। ਤੇ ਆਹ ਦੇਖੋ, ਅੱਜ ਕੱਲ੍ਹ ਦੀਆਂ ਬੁੜੀਆਂ ਨੂੰ ਮੰਜੇ ਪੀੜ੍ਹੀਆਂ ਨਹੀਂ ਬੁਣਨੀਆਂ ਆਉਂਦੀਆਂ। ਆਪਣਾ ਛੋਟਾ ਭਰਾ ਆਹ ਦੇਖੋ ਪੀੜ੍ਹੀ ਬੁਣਦਾ। ਕਿਸੇ ਨੂੰ ਦੌਣ ਪਾਉਣੀ ਨਹੀਂ ਆਉਂਦੀ, ਇਹ ਸਾਰੀ ਪੀੜ੍ਹੀ ਬੁਣਦਾ ਆ। ਦੇਖ ਲਓ। ਕਿਉਂ ਬਈ?
ਹਾਂਜੀ, ਹਾਂ।
ਕਿੰਨੇ ਟਾਈਮ ਦਾ ਐਕਸਪੀਰੀਅੰਸ ਆ?
ਇਹ ਮੈਂ ਜੀ ਦਾਦੀ ਨਾਲ, ਮਾਂ ਨਾਲ ਤੇ ਨਾਨੀ ਵੀ ਕਈ ਵਾਰੀ ਬੁਣਦੀ ਦੇਖਦੇ ਸੀ, ਉਹਨਾਂ ਨਾਲ ਕਰਦੇ ਰਹੇ। ਉਦੋਂ ਬਾਅਦ 'ਚ ਹੌਲੀ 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 ਭੇਤ ਪਾਇਆ।
ਅੱਜ ਗੁੱਡੀ ਨੇ।
ਅੱਜ ਕੱਲ੍ਹ ਦੀਆਂ ਨਵੀਆਂ ਵਿਆਹੀਆਂ ਨੂੰ ਚੈਲੰਜ ਹੈ ਇਸ ਚੀਜ਼ ਦਾ ਵੀ ਨਾ ਸੰਘਿਆਂ ਦਾ ਪਤਾ, ਨਾ ਪੀੜ੍ਹੀ ਦਾ।
ਸਹੀ ਗੱਲ ਆ।
ਨਾ ਪਾਵਿਆਂ ਦਾ।
ਸਹੀ ਗੱਲ ਆ। ਪਹਿਲੀ ਗੱਲ ਤਾਂ ਮੈਂ ਨਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਐਂ ਨਹੀਂ ਪਤਾ ਹੋਣਾ ਵੀ ਕਹਿੰਦੇ ਕੀ ਆ ਇਹਨਾਂ ਨੂੰ।
ਹਾਂਜੀ, ਇਹ ਤਾਂ ਹੈ। ਇੱਥੋਂ ਤੱਕ ਤਾਂ ਵੀ
ਸਹੀ ਗੱਲ ਆ।
ਬਾਣ ਤੱਕ ਦਾ ਵੀ ਨਵੀਆਂ ਜੰਮੀਆਂ ਭੁੱਲ ਗਈਆਂ।
ਭੁੱਲ ਗਈਆਂ, ਗੱਲ ਸਹੀ ਆ। ਹਾਂ।
ਇਹ ਹੈ ਜੀ ਸਾਡੇ ਚੌਂਕਿਆਂ ਦੀ, ਚੁੱਲ੍ਹਿਆਂ ਦੀ ਸਰਦਾਰੀ। ਇਹਨਾਂ ਤੇ ਬਹਿ ਕੇ ਸੱਭਿਆਚਾਰ।
ਪੁਰਾਣਾ ਸੱਭਿਆਚਾਰ ਹੈ ਨਾ। ਇੱਕ ਸੱਭਿਆਚਾਰ ਦਾ ਪੁਰਾਣਾ ਅੰਗ ਆ ਇਹ।
ਪਰੌਂਠੇ ਖਾਧੇ ਕਦੇ, ਤੰਦੂਰੀ ਰੋਟੀਆਂ।
ਸਹੀ ਗੱਲ ਆ।
ਕਦੇ ਦਾਦੀਆਂ ਮਾਵਾਂ ਕੋਲੇ ਬਹਿ ਕੇ ਚੁੱਲ੍ਹਿਆਂ 'ਚ ਅੱਗ ਵੀ ਡਾਹੀ ਸਿਆਲਾਂ ਦੇ ਵਿੱਚ ਟਾਈਮ। ਇਹ ਉਹ ਸਰਦਾਰੀ ਹੈ ਜੀ ਸਾਡੀ ਰਵਾਇਤੀ।
ਸਹੀ ਗੱਲ ਆ। ਨਾ ਹੀ ਨਹੀਂ ਪਤਾ ਕਈਆਂ ਨੂੰ ਤਾਂ ਹੁੰਦਾ, ਚੱਲ ਆਪਾਂ ਦੱਸਤਾ ਹੁਣ ਵੀ ਪੀੜ੍ਹੀ ਕਹਿੰਦੇ ਆ ਇਹਨੂੰ, ਹੈ ਨਾ?
ਪੀੜ੍ਹੀ ਕਹਿੰਦੇ।
ਜੇ ਆਪਾਂ ਪੁੱਛ ਲਈਏ ਕਿਸੇ ਨੂੰ, ਅੱਜ ਕੱਲ੍ਹ ਦੀਆਂ ਨਵੀਆਂ ਨੂੰ ਪਤਾ ਹੀ ਨਹੀਂ ਗਾ।
ਪਤਾ ਹੀ ਨਹੀਂ ਜੀ।
ਬਸ ਹਾਰ ਸ਼ਿੰਗਾਰ ਉਹ ਕਰ ਲੈਣ, ਉਹ ਬਹੁਤ ਆ ਇਹਨਾਂ ਦਾ।
ਹੈਗੀ ਆ ਜੀ, ਮੇਰੀ ਘਰ ਵਾਲੀ ਵੀ ਹੈਗੀ ਆ।
ਅੱਛਾ।
ਤੇ ਉਹਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਵੀ
ਉਹਨੂੰ ਵੀ ਪਤਾ ਨਹੀਂ ਗਾ। ਇਹਨੂੰ ਕਹਿੰਦੇ ਕੀ ਨੇ ਗੇ।
ਕਹਿੰਦੇ ਕੀ ਨੇ ਤੇ ਵੀ ਕਿੱਥੋਂ।
ਹਾਂ, ਨਾ ਇਹਨੂੰ ਪਤਾ ਸੰਘਾ ਕਿਹਨੂੰ ਕਹਿੰਦੇ ਨੇਗੇ।
ਕਹਿੰਦੇ ਆ, ਪਾਉਣਾ ਕਿੱਦਾਂ, ਸ਼ੁਰੂ ਕਿੱਦਾਂ ਕਰਨੀ ਆ।
ਹਾਂ, ਸ਼ੁਰੂ ਕਿੱਦਾਂ ਕਰਨੀ ਆ।
ਹਾਂ। ਇਹਨਾਂ ਨੂੰ ਜੀ ਦਾ ਨਹੀਂ ਪਤਾ ਜੀ, ਜੀ ਕਿਹਨੂੰ ਕਹਿੰਦੇ ਨੇ।
ਸਹੀ ਗੱਲ ਆ।
ਮੰਜੀ 'ਚ ਜੀ ਪੈਂਦਾ, ਪੀੜ੍ਹੀ 'ਚ ਜੀ ਪੈਂਦਾ।
ਜੀ ਪੈਂਦਾ, ਖਟਮਲ। ਇਹਨੂੰ ਐਂ ਵੀ ਨਹੀਂ ਪਤਾ ਵੀ ਖਟਮਲ ਹੁੰਦੇ ਕੀ ਨੇ, ਹੈ ਨਾ?
ਇਹ ਆ ਸਾਡੇ ਰਵਾਇਤੀ।
ਲਓ ਜੀ ਦੇਖੋ, ਜਿਹਨੂੰ ਜਿਹਨਾਂ ਨੂੰ ਪਤਾ ਉਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹਨੂੰ ਪੀੜ੍ਹੀ ਕਹਿੰਦੇ ਨੇ ਜਾਂ ਕੀ ਕਹਿੰਦੇ ਨੇਗੇ। ਇਹ ਮੰਨ ਕੇ ਚੱਲੋ ਵੀ ਇਹ ਜੇ ਪਤਾ ਹੋਊਗਾ ਤਾਂ ਇਹ 90-92 ਵਾਲਿਆਂ ਨੂੰ ਪਤਾ ਹੋਊਗਾ ਇਹ ਚੀਜ਼ਾਂ ਬਾਰੇ।
ਇਹ 96 ਦੇ ਦਹਾਕੇ ਤੱਕ ਹੀ ਪਤਾ ਜੀ ਇਹਨਾਂ।
ਹਾਂ, ਬਸ 96 ਕੁ ਤੱਕ ਵਾਲੇ ਜਿਹੜੇ ਬੱਚੇ ਨੇ, ਮੰਨ ਲਾ ਦੋ, ਹਾਂ, 96, 98, ਉਹਨਾਂ ਨੂੰ ਪਤਾ। ਉਦੋਂ ਬਾਅਦ ਨੂੰ ਕਿਸੇ ਨੂੰ, ਨਾ ਕਿਸੇ ਕੁੜੀ ਨੂੰ, ਨਾ ਕਿਸੇ ਮੁੰਡੇ ਨੂੰ, ਕਿਸੇ ਨੂੰ ਨਹੀਂ ਪਤਾ ਇਹਨਾਂ ਬਾਰੇ, ਇਹ ਚੀਜ਼ਾਂ ਬਾਰੇ।
ਅਲੋਪ ਹੋ ਚੁੱਕੀਆਂ ਚੀਜ਼ਾਂ ਨੇ ਜੀ।
ਇਹ ਅਲੋਪ ਹੋ ਗਈਆਂ ਅੱਜ ਕੱਲ੍ਹ ਤਾਂ। ਅੱਜ ਕੱਲ੍ਹ ਤਾਂ ਪਲਾਸਟਿਕ ਦੀਆਂ ਆ ਗਈਆਂ, ਕੁਰਸੀਆਂ ਆ ਗਈਆਂ, ਦੂਜੀਆਂ ਆ ਗਈਆਂ।
60 ਕੁ ਪਰਸੈਂਟ ਚੁੱਲ੍ਹੇ ਰਹਿ ਗਏ ਆ ਲੋਕਾਂ ਦੇ। ਉਹ ਵੀ ਪਿੰਡਾਂ ਪਿੰਡਾਂ ਦੇ ਵਿੱਚ।
ਪਿੰਡਾਂ ਪਿੰਡਾਂ 'ਚ, ਹਾਂ, ਉਹ ਵੀ ਅਲੋਪ ਹੋ ਗਏ, ਗੱਲ ਸਹੀ ਆ।
ਉਹ ਚੁੱਲ੍ਹਿਆਂ ਦੀ ਥਾਂ ਤੇ ਹੁਣ ਤਾਂ ਸਿਲੰਡਰ ਰੱਖ ਲਏ ਮਾਤਾ ਨੇ ਵੀ, ਇਹਨਾਂ ਦੀ
ਹੁਣ ਤਾਂ ਚੁੱਲ੍ਹੇ 'ਚ ਕੋਈ ਅੱਗ ਹੀ ਨਹੀਂ ਬਾਲਦਾ।
ਇਹ ਉਹਨਾਂ ਨਾਲ ਜੁੜੀਆਂ ਹੋਈਆਂ ਯਾਦਾਂ ਨੇ ਸਾਡੀਆਂ।
ਨਾ ਹੀ ਕਿਸੇ ਚੁੱਲ੍ਹੇ 'ਚ ਰੀਣੀ ਲਾ ਦੇ, ਨਾ ਹੀ ਕੋਈ ਉਹ ਲਾਵੇ। ਰੀਣੀ ਨਹੀਂ ਪਤਾ ਹੋਣਾ, ਪਹਿਲੀ ਗੱਲ ਤਾਂ ਇਹ ਵੀ ਰੀਣੀ ਕੀ ਹੁੰਦੀ ਆ, ਇਹ ਚੁੱਲ੍ਹੇ 'ਚ ਲਾਉਂਦੇ ਆਪਾਂ।
ਆਈ ਵਾਹ, ਇਹ ਰਵਾਇਤਾਂ ਸਾਡੀਆਂ ਸੀ, ਅੱਜ ਯਾਦ ਕੀਤੀਆਂ। ਪੀੜ੍ਹੀ ਉਧੇੜੀ ਸੀ ਮਾਤਾ ਨੇ, ਮੈਂ ਕਿਹਾ ਚੱਲ ਅੱਜ ਬੁਣਦੇ ਆਂ।
ਲਓ ਜੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਨੂੰ। ਤੁਹਾਨੂੰ ਪੁਰਾਣੀ ਸੱਭਿਆਚਾਰ ਦੀ ਇੱਕ ਹਾਂ, ਯਾਦਾਂ ਤਾਜ਼ਾ ਕੀਤੀਆਂ।
ਯਾਦਾਂ ਤਾਜ਼ਾ ਕੀਤੀਆਂ ਨੇ। ਨਾਨੀਆਂ ਵੇਲੇ ਦੀਆਂ। ਇਹ ਲਾਸਟ ਪੀੜ੍ਹੀ ਹੈ ਜੀ ਸਾਡੀ ਹੁਣ ਜਿਹੜੀ ਇਹ ਚੀਜ਼ ਨੂੰ ਜਾਣਦੀ ਆ।
ਜਾਣਦੀ ਆ।
ਅਗਲੀ ਪੀੜ੍ਹੀ ਖਤਮ ਹੈ ਬਸ।
ਤੇ ਸਾਡੇ ਵੀ ਬੱਚਿਆਂ ਨੂੰ ਪਤਾ ਨਹੀਂ ਵੀ ਕੀ ਆ ਇਹ। ਹੁਣ ਦੱਸ ਰਹੇ ਹਾਂ ਅਸੀਂ ਤਾਂ ਵੀ ਇਹ ਸੱਭਿਆਚਾਰ ਦਾ ਇੱਕ ਅੰਗ ਆ ਜੋ ਸਾਡੇ ਤੋਂ ਦੂਰ ਹੋ ਰਿਹਾ ਹੌਲੀ ਹੌਲੀ। ਹੋ ਗਿਆ ਬਸ। ਇਹ ਤਾਂ ਆਪਣੇ ਕੁਛ ਕੁ ਘਰਾਂ 'ਚ ਹੀ ਨਹੀਂ ਆ, ਜਿਨ੍ਹਾਂ ਦੇ ਟਾਈਲਾਂ ਲੱਗ ਗਈਆਂ ਉਹਨਾਂ ਘਰ ਤਾਂ ਚੀਜ਼ਾਂ ਹੈ ਨਹੀਂ ਗੀਆਂ।
ਉਹਨਾਂ ਘਰੋਂ ਚੀਜ਼ਾਂ ਖਤਮ ਹੋ ਗਈਆਂ।
ਵੱਡੇ ਵੱਡੇ ਦਲਾਨ ਪੈ ਗਏ।
ਸੈਟੀਆਂ ਆ ਗਈਆਂ, ਗੱਦੇ ਆ ਗਏ, ਸੋਫੇ ਆ ਗਏ।
ਉਹਨਾਂ ਦੇ ਨਹੀਂ ਹੈਗੀ।
ਚੁੱਲ੍ਹਿਆਂ ਦਾ ਕੰਮ ਖਤਮ ਹੋ ਗਿਆ, ਕਿਚਨਾਂ 'ਚ ਟੇਬਲ ਲੱਗ ਗਏ, ਡਾਈਨਿੰਗ ਟੇਬਲ ਲੱਗ ਗਏ ਜੀ।
ਸਹੀ ਗੱਲ।
ਇਹ ਚੀਜ਼ਾਂ ਅਲੋਪ ਹੋ ਗਈਆਂ, ਡਾਈਨਿੰਗ ਟੇਬਲ ਖਾ ਗਏ ਜੀ ਇਹ ਚੀਜ਼ਾਂ ਨੂੰ।
ਸਹੀ ਆ। ਚਲੋ ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਆਪਣੀ ਰਾਏ ਜ਼ਰੂਰ ਦਿਓ। Okay, bye.